ਇਹ ਟਰੈਕਟਰ ਤੁਸੀਂ ਸ਼ੌਂਕ ਨਾਲ ਤਾਂ ਤਿਆਰ ਕਰਾ ਲਿਆ ਜੀ ਪੂਰਾ?
ਹਾਂਜੀ, ਹਾਂਜੀ।
ਇਹ ਟਰੈਕਟਰ ਮਤਲਬ ਫਿਰ ਕਿੱਥੇ ਕਿੱਥੇ ਤੁਸੀਂ ਇਹਨੂੰ ਵਰਤਦੇ ਹੋ, ਕਿਹੜੇ ਕੰਮ ਤੇ ਵਰਤਦੇ ਹੋ, ਮੈਨੂੰ ਐਂ ਦੱਸੋ।
ਵਰਤਿਆ ਬਾਈ ਕਿਸੇ ਕੰਮ ਨੂੰ ਨਹੀਂ, ਜਾਂ ਤਾਂ ਮੈਂ ਨਗਰ ਕੀਰਤਨ ਤੇ ਲਾਇਆ ਇਹ।
ਹਾਂ।
ਤੇ ਜਾਂ ਮੈਂ ਬਸ ਆਹ ਸ਼ੌਂਕ ਦਾ ਗੇੜਾ, ਜਿਵੇਂ ਹੁਣ ਝੋਨਾ ਝਾਨਾ ਲੱਗ ਗਿਆ, ਤੇ ਮੈਂ ਖੇਤ ਲੈ ਜਾਣਾ, ਮੈਂ ਉੱਥੇ ਲਿਜਾ ਕੇ ਖੜ੍ਹਾ ਦੇਣਾ।
ਹਾਂ। ਜੀ।
ਉੱਥੇ ਮਤਲਬ ਕਈ ਵੀਰ ਆ ਕੇ ਦੇਖਦੇ ਆ, ਫੋਟੋ ਫਾਟੂ ਕਰਨ ਲੱਗ ਜਾਂਦੇ ਆ, ਪੁੱਛਣ ਲੱਗ ਜਾਂਦੇ ਆ ਅਗਲਾ ਵੀ ਸਾਡੇ ਵੀ 911 ਅਸੀਂ ਵੀ ਤਿਆਰ ਕਰਾਵਾਂਗੇ, ਅਸੀਂ ਐਂ। ਬਸ ਆਹੀ ਗੱਲ ਆ।
ਓਕੇ।
ਜਾਂ ਤਾਂ ਮੈਂ ਖੇਤ ਲੈ ਕੇ ਜਾਣਾ, ਤੇ ਜਾਂ ਮੈਂ ਬਸ ਆ ਨਗਰ ਕੀਰਤਨ ਤੇ ਲਾਇਆ।
ਹਾਂ। ਅੱਛਾ, ਆਹ ਲਾਈਟਾਂ ਲੂਟਾਂ ਤੁਸੀਂ ਨੇ ਲਵਾਤੀਆਂ ਪੂਰੀਆਂ ਇਹਦੇ ਉੱਪਰ?
ਇਹ ਲਾਈਟ ਬਾਈ ਇੱਕ ਤੈਨੂੰ ਹੋਰ ਦੱਸਦਾ, ਛੋਟੀ ਜਿਹੀ ਗੱਲ ਮੈਂ ਤੁਹਾਨੂੰ ਦੱਸਦਾ।
ਹਾਂ।
ਉਹ ਜਿਹੜੀ ਲਾਈਟ ਹੈ ਨਾ, ਉਹ ਨਿੱਕੀ ਜਿਹੀ ਥੱਲੇ ਨੂੰ।
ਹਾਂਜੀ, ਹਾਂਜੀ।
ਉਹ ਛੋਟੀ ਜਿਹੀ।
ਆ ਜਿਹੜੀ ਉਰਲੇ ਖੂੰਜੇ ਜਿਹੇ ਤੇ ਆ।
ਹਾਂਜੀ, ਹਾਂਜੀ।
ਹਾਂ।
ਇਹ ਜਦੋਂ ਰਾਤ ਨੂੰ ਜਗਦੀ ਹੈ ਨਾ, ਇੱਥੇ ਇੰਨਾ ਸਾਰਾ ਜਿਵੇਂ ਖੰਭ ਹੁੰਦਾ ਵਾ।
ਅੱਛਾ।
ਇਹ ਸਾਈਡ ਤੇ ਐਂ।
ਹਾਂ।
ਉਹ ਜਦੋਂ ਤੁਰਿਆ ਜਾਂਦਾ ਟਰੈਕਟਰ, ਐਂ ਖੰਭ ਵਾਂਗੂ ਚਾਨਣ ਪੈਂਦਾ ਇਹਦਾ ਰਾਤ ਨੂੰ।
ਅੱਛਾ, ਇੱਥੇ ਮਤਲਬ ਖੰਭ ਵਾਂਗੂ ਚਾਨਣ।
ਹਾਂ, ਹਾਂ, ਜਿਵੇਂ ਖੰਭ ਜਿਹਾ ਬਣਿਆ ਹੁੰਦਾ ਨਾ, ਐਂ ਹੁੰਦਾ ਹੈ। ਚੀਜ਼ ਕੁਛ ਵੀ ਨਹੀਂ ਹੈ।
ਅੱਛਾ।
ਪਰ ਦੇਖਣ ਨੂੰ ਥੱਲੇ ਬਹੁਤ ਸੋਹਣੀ ਲੱਗਦੀ ਹੈ।
ਇਹ ਦੋਨੇ ਪਾਸੇ ਨੇ, ਪਰਲੇ ਪਾਸੇ ਵੀ ਹੈ ਨਾ?
ਦੋਨੇ ਪਾਸੇ, ਹਾਂਜੀ, ਹਾਂਜੀ, ਉਧਰ ਵੀ ਆ, ਇੱਧਰ ਵੀ।
ਉਧਰਲੇ ਦੋਨੇ ਪਾਸੇ ਮਤਲਬ ਐਂ ਉਹ ਹੈ, ਖੰਭ ਜਿਹੇ ਖਿਲਾਰ ਲੈਂਦੀਆਂ ਨੇ।
ਹਾਂ, ਹਾਂ, ਉਹ ਇੰਡੀਕੇਟਰ ਆ ਜਿਹੜੇ ਨਿੱਕੇ ਨਿੱਕੇ ਆ।
ਅੱਛਾ, ਉਹ ਮੂਹਰਲੇ ਇੰਡੀਕੇਟਰ ਨੇ।
ਹਾਂ।
Okay, okay.
ਉਹ ਆ ਜਿਹੜੀ ਵੱਡੀ ਲਾਈਟ ਦੇ ਨਾਲ ਆ, ਉਹ ਇੰਡੀਕੇਟਰ ਆ।
ਠੀਕ ਹੈ ਜੀ। ਲੈ।